ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਅਠਾਨਵੇਂ, ਆਓ ਸੁਣਦੇ ਹਾਂ। ਤੀਸਰੇ ਗੁਰੂ ਅਮਰਦਾਸ ਜੀ ਨੇ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਬਾਸਰਕੇ ਵਿੱਚ ਜਨਮ ਲਿਆ। ਆਪ ਜੀ ਦਾ ਪਰਿਵਾਰ ਮਾਇਕ ਤੌਰ ਤੇ ਸੌਖਾ ਸੀ, ਕਾਰੋਬਾਰੀ ਵੀ ਸਨ ਤੇ ਨਾਲ ਜ਼ਿਮੀਂਦਾਰਾ ਵੀ ਸੀ। ਬਾਬਾ ਜੀ ਹਰ ਸਾਲ ਗੰਗਾ ਨਦੀ ਦੇ ਇਸ਼ਨਾਨ ਲਈ ਹਰਿਦੁਆਰ ਜਾਇਆ ਕਰਦੇ ਸਨ। ਬਾਹਠ ਸਾਲ ਦੀ ਉਮਰ ਵਿੱਚ ਗੰਗਾ ਇਸ਼ਨਾਨ ਤੋਂ ਬਾਅਦ ਵਾਪਸ ਘਰ ਪਰਤ ਰਹੇ ਸਨ ਤਾਂ ਉਹਨਾਂ ਦਾ ਇੱਕ ਬ੍ਰਹਮਚਾਰੀ ਸਾਧੂ ਨਾਲ ਮਿਲਾਪ ਹੋਇਆ। ਵਿਚਾਰ ਵਟਾਂਦਰੇ ਤੋਂ ਬਾਅਦ ਉਸ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਆਪ ਜੀ ਨੇ ਕਿਸ ਗੁਰੂ ਪਾਸੋਂ ਵਿੱਦਿਆ ਲਈ ਹੈ? ਤਾਂ ਗੁਰੂ ਜੀ ਨੇ ਕਿਹਾ, ਮੈਨੂੰ ਅਜੇ ਤੱਕ ਸੱਚਾ ਗੁਰੂ ਨਹੀਂ ਮਿਲਿਆ। ਤਾਂ ਉਹ ਬ੍ਰਹਮਚਾਰੀ ਸਾਧੂ ਆਪਣੇ ਆਪ ਨੂੰ ਕੋਸਣ ਲੱਗਾ, ਮੈਂ ਇੱਕ ਨਿਗੂਰੇ ਦਾ ਸਾਥ ਲਿਆ ਹੈ। ਉਸ ਨੇ ਕਿਹਾ, ਮੈਂ ਚੱਲਦਾ ਹਾਂ, ਹੁਣ ਮੈਂ ਤੁਹਾਡੇ ਨਾਲ ਨਹੀਂ ਬੈਠਾਂਗਾ। ਬਾਬਾ ਜੀ ਨੂੰ ਇਸ ਗੱਲ ਦੀ ਚੋਟ ਲੱਗੀ ਕਿ ਗੁਰੂ ਦਾ ਹੋਣਾ ਇਤਨਾ ਜ਼ਰੂਰੀ ਹੈ, ਨਿਗੂਰਾ ਕਿਹਾ ਜਾ ਰਿਹਾ ਹੈ। ਮੈਨੂੰ ਛੇਤੀ ਹੀ ਗੁਰੂ ਦੀ ਭਾਲ ਕਰਨੀ ਚਾਹੀਦੀ ਹੈ। ਇਸ ਬ੍ਰਹਮਚਾਰੀ ਵਾਲੇ ਵਾਕਿਆ ਤੋਂ ਦੋ ਤਿੰਨ ਦਿਨ ਬਾਅਦ ਹੀ ਬੀਬੀ ਅਮਰੋ ਜੀ ਅੰਮ੍ਰਿਤ ਵੇਲੇ ਮਧਾਣੀ ਰਿੜਕ ਰਹੇ ਸਨ ਤੇ ਨਾਲ-ਨਾਲ ਗੁਰਬਾਣੀ ਬੋਲ ਰਹੇ ਸਨ। ਗੁਰੂ ਅਮਰਦਾਸ ਜੀ ਨੇ ਉਹ ਬੋਲ ਸੁਣੇ। ਉਹਨਾਂ ਬੋਲਾਂ ਦੀ ਸੱਚਾਈ ਉਹਨਾਂ ਦੇ ਮਨ ਤੇ ਅਸਰ ਕਰ ਗਈ। ਬੀਬੀ ਅਮਰੋ, ਜੋ ਉਹਨਾਂ ਦੀ ਭਤੀਜੋ ਨੂੰਹ ਸੀ, ਨੂੰ ਜਾ ਪੁੱਛਿਆ, ਬੇਟੇ, ਤੂੰ ਇਹ ਬਾਣੀ ਕਿਸ ਦੀ ਬੋਲ ਰਹੀ ਹੈ? ਤਾਂ ਉਹਨਾਂ ਕਿਹਾ, ਪਿਤਾ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਗੁਰੂ ਜੀ ਨੇ ਕਿਹਾ, ਬੜੀ ਹੀ ਮਨ ਨੂੰ ਛੂਹਣ ਵਾਲੀ ਸੱਚੀ ਬਾਣੀ ਲੱਗਦੀ ਹੈ, ਕੀ ਤੂੰ ਮੈਨੂੰ ਉਹਨਾਂ ਨਾਲ ਮਿਲਾ ਸਕਦੀ ਹੈ? ਬੀਬੀ ਜੀ ਨੇ ਕਿਹਾ, ਗੁਰੂ ਜੀ ਤਾਂ ਅਕਾਲ ਪੁਰਖ ਪਾਸ ਪਹੁੰਚ ਗਏ ਹਨ। ਉਹਨਾਂ ਦੀ ਜਗ੍ਹਾ ਤੇ ਹੁਣ ਗੱਦੀ ਉੱਤੇ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਜੀ ਬੈਠੇ ਹਨ। ਹੁਣ ਉਹ ਬਾਣੀ ਦਾ ਪ੍ਰਚਾਰ ਕਰਦੇ ਹਨ। ਬਾਬਾ ਅਮਰਦਾਸ ਜੀ ਨੇ ਕਿਹਾ, ਫਿਰ ਮੈਨੂੰ ਉਹਨਾਂ ਕੋਲ ਲੈ ਚੱਲੋ।
ਰੱਬ ਇੱਕ ਰਸਤਾ ਬੰਦ ਕਰਦਾ ਹੈ ਤਾਂ ਦੂਜਾ ਖੋਲ੍ਹ ਦਿੰਦਾ ਹੈ, ਜਿਸ ਉੱਤੇ ਮਿਹਰਬਾਨ ਹੁੰਦਾ ਹੈ ਉਸ ਲਈ। ਗੁਰੂ ਅੰਗਦ ਸਾਹਿਬ ਕੋਲ ਪਹੁੰਚ ਕੇ ਉਹਨਾਂ ਦੇ ਚਰਨ ਪਰਸੇ ਤੇ ਗੁਰੂ ਬਣਾ ਲਿਆ। ਗੁਰੂ ਅੰਗਦ ਸਾਹਿਬ ਜੀ ਨੇ ਉਹਨਾਂ ਉੱਤੇ ਦਇਆ ਦ੍ਰਿਸ਼ਟੀ ਕਰ ਦਿੱਤੀ ਤੇ ਕਿਹਾ, ਸੇਵਾ ਵਿੱਚ ਲੱਗ ਜਾਓ, ਗੁਰਬਾਣੀ ਪੜ੍ਹੋ ਤੇ ਵਿਚਾਰੋ, ਸਾਰੀਆਂ ਸੇਵਾਵਾਂ ਕਰੋ। ਮੁੱਖ ਸੇਵਾ ਆਪ ਜੀ ਨੇ ਗਾਗਰ ਭਰ ਕੇ ਪਾਣੀ ਦੀ ਬਿਆਸ ਦਰਿਆ ਤੋਂ ਲਿਆਉਣੀ ਹੈ ਮੇਰੇ ਇਸ਼ਨਾਨ ਵਾਸਤੇ। ਬਾਰਾਂ ਸਾਲ ਦੀ ਮਹਾਨ ਘਾਲਣਾ, ਗਾਗਰ ਦਾ ਪਾਣੀ ਬਿਨਾਂ ਨਾਗਾ ਢੋਣ ਤੇ ਅਤੇ ਗੁਰੂ ਘਰ ਦੀ ਸੇਵਾ ਕਰਨ ਵਿੱਚ, ਬਾਣੀ ਸੁਣਨ ਤੇ ਪੜ੍ਹਨ ਵਿੱਚ ਸਮਾਂ ਬਤੀਤ ਕੀਤਾ। ਅੰਤ ਜਦੋਂ ਉਹਨਾਂ ਨੂੰ ਗਿਆਨ ਹੋ ਗਿਆ, ਨਿਮਰਤਾ ਆ ਗਈ, ਆਪਾ ਮਿਟ ਗਿਆ ਤੇ ਉਹਨਾਂ ਦੇ ਸਹਿਜ ਸੁਭਾਅ ਆਖੇ ਹੋਏ ਬੋਲ ਪੂਰੇ ਹੋਣ ਲੱਗੇ, ਤਾਂ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਹੁਣ ਤੁਸੀਂ ਸਾਡੀ ਥਾਂ ਸੰਭਾਲੋ, ਗੁਰੂ ਨਾਨਕ ਵਿਚਾਰਧਾਰਾ ਨੂੰ ਅੱਗੇ ਤੋਰੋ। ਗੁਰਗੱਦੀ ਦੇ ਦਿੱਤੀ ਤੇ ਗੁਰੂ ਅਮਰਦਾਸ ਜੀ ਤੀਸਰੇ ਗੁਰੂ ਬਣ ਗਏ। ਗੁਰੂ ਜੀ ਦੀਆਂ ਮਹਾਨ ਸੇਵਾਵਾਂ ਵਿੱਚੋਂ ਕੁਝ ਕੁ ਦਾ ਵਿਚਾਰ ਕਰਦੇ ਹਾਂ। ਨੰਬਰ ਇੱਕ, ਉਹਨਾਂ ਨੇ ਸਿੱਖੀ ਦੇ ਪ੍ਰਚਾਰ ਲਈ ਬਾਈ ਗੁਰਸਿੱਖ ਤਿਆਰ ਕੀਤੇ, ਬਾਈ ਮੰਜੀਆਂ ਦੀ ਉਪਾਧੀ ਦਿੱਤੀ। ਉਹਨਾਂ ਨੂੰ ਵੱਖ-ਵੱਖ ਸ਼ਹਿਰਾਂ ਵਿੱਚ ਪ੍ਰਚਾਰ ਕਰਨ ਲਈ ਭੇਜਿਆ। ਨੰਬਰ ਦੋ, ਆਪ ਜੀ ਬੜੇ ਵੱਡੇ ਸਮਾਜ ਸੁਧਾਰਕ ਹੋਏ ਹਨ। ਸਤੀ ਪ੍ਰਥਾ ਦੇ ਖਿਲਾਫ ਸਰਕਾਰ ਤੋਂ ਕਾਨੂੰਨ ਬਣਵਾਇਆ ਕਿ ਇਹ ਨਹੀਂ ਹੋਣੀ ਚਾਹੀਦੀ। ਨੰਬਰ ਤਿੰਨ, ਵਿਧਵਾਵਾਂ ਨੂੰ ਦੂਜਾ ਵਿਆਹ ਕਰਾਉਣ ਲਈ ਪ੍ਰੇਰਨਾ ਦਿੱਤੀ ਤੇ ਕਈ ਬੀਬੀਆਂ ਦੇ ਆਪ ਵਿਆਹ ਕਰਵਾਏ। ਨੰਬਰ ਚਾਰ, ਲੰਗਰ ਦੀ ਪਰੰਪਰਾ ਜੋ ਗੁਰੂ ਨਾਨਕ ਸਾਹਿਬ ਵੱਲੋਂ ਚੱਲ ਰਹੀ ਸੀ, ਗੁਰੂ ਅੰਗਦ ਸਾਹਿਬ ਜੀ ਦੇ ਸਮੇਂ ਵੀ ਚੱਲ ਰਹੀ ਸੀ ਖਡੂਰ ਸਾਹਿਬ ਵਿਖੇ। ਗੁਰੂ ਅਮਰਦਾਸ ਜੀ ਨੇ ਤਾਂ ਸਭ ਲਈ ਇਹ ਪਰੰਪਰਾ ਬਣਾ ਦਿੱਤੀ ਕਿ ਪਹਿਲੇ ਪੰਗਤ ਫਿਰ ਸੰਗਤ, ਪਹਿਲੇ ਲੰਗਰ ਛਕੋ ਬਰਾਬਰ ਬੈਠ ਕੇ, ਤਾਂ ਕਿ ਜਾਤ ਪਾਤ ਦਾ ਕੋਈ ਭੇਦ ਨਾ ਰਹੇ, ਫਿਰ ਮੇਰੇ ਪਾਸ ਆਓ ਸੰਗਤ ਕਰਨ ਲਈ। ਨੰਬਰ ਪੰਜ, ਗੁਰੂ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ ਤੇ ਉਸ ਵਿੱਚ ਇੱਕ ਬਾਉਲੀ ਬਣਾਈ, ਜਿਸ ਦੀਆਂ ਚੁਰਾਸੀ ਪੌੜੀਆਂ ਬਣਾਈਆਂ।
ਚੁਰਾਸੀ ਪੌੜੀਆਂ ਥੱਲੇ ਉਤਰ ਕੇ ਜਲ ਪ੍ਰਾਪਤ ਹੁੰਦਾ ਹੈ। ਹਰੇਕ ਪੌੜੀ ਤੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ। ਚੁਰਾਸੀ ਪਾਠ ਕਰਨ ਤੋਂ ਬਾਅਦ ਤੁਹਾਡੀ ਚੁਰਾਸੀ ਕੱਟੀ ਜਾਵੇਗੀ। ਇਹ ਚੁਰਾਸੀ ਲੱਖ ਜੂਨਾਂ ਵਾਲਾ ਵਹਿਮ ਗੁਰੂ ਜੀ ਨੇ ਇਸ ਤਰ੍ਹਾਂ ਕੱਢ ਦਿੱਤਾ ਕਿ ਚੁਰਾਸੀ ਪਾਠ ਤੇ ਇਸ਼ਨਾਨ ਕਰੋ ਤਾਂ ਤੁਹਾਡੀ ਇਹ ਚੁਰਾਸੀ ਕੱਟੀ ਜਾਵੇਗੀ। ਚੁਰਾਸੀ ਦਾ ਭਰਮ ਦੂਰ ਕਰ ਦਿੱਤਾ ਤੇ ਗੁਰਬਾਣੀ ਦਾ ਪ੍ਰਚਾਰ ਵੀ ਕਰ ਦਿੱਤਾ। ਇਹ ਦੂਰ ਦ੍ਰਿਸ਼ਟੀ ਸੀ। ਸੰਗਤ ਜੀ, ਦਸ ਸਿੱਖ ਗੁਰੂ ਸਾਹਿਬਾਨਾਂ ਵਿੱਚੋਂ ਕੋਈ ਵੱਡਾ, ਛੋਟਾ ਜਾਂ ਮਹਾਨ ਨਹੀਂ ਹੈ। ਸਾਰੇ ਗੁਰੂਆਂ ਦੀ ਮਨ ਦੀ ਅਵਸਥਾ ਇੱਕੋ ਜਿਹੀ ਸੀ। ਪੂਰੇ ਮਨ ਪਵਿੱਤਰ ਸਨ। ਈਸ਼ਵਰ ਦੇ ਸਰਗੁਣ ਸਰੂਪ ਸਨ। ਸਾਰੇ ਗੁਰੂ ਬਰਾਬਰ ਸਨ। ਸਭ ਨੇ ਆਪਣੇ ਆਪਣੇ ਸਮੇਂ ਵਿੱਚ ਸਮਾਜ ਸੁਧਾਰ ਦੇ ਅਤੇ ਸੱਚੇ ਵਾਹਿਗੁਰੂ ਦੇ ਪ੍ਰਚਾਰ ਲਈ ਕੰਮ ਕੀਤੇ ਹਨ। ਗੁਰੂ ਸਾਹਿਬਾਨਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਭਲੇ ਲਈ ਤੇ ਰਹਿਨੁਮਾਈ ਲਈ ਮਾਰਗਦਰਸ਼ਨ ਕਰ ਰਹੇ ਹਨ। ਧੰਨ ਗੁਰੂ ਅਮਰਦਾਸ ਜੀ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।